ਕਲ ਵਿਆਹ ਹੁੰਦੇ ਨੇ ਲੋਕੀ ਵਲੋਗਰ ਬਣ ਜਾਂਦੇ ਆ ਹਾਂ ਗੱਲ ਤਾਂ ਉੱਥੇ ਆ ਗਈ ਨਾ ਵੀ ਔਰਤਾਂ ਨੂੰ ਅੱਗੇ ਦਿਖਾਣਗੇ ਵਲੋਗਰ ਬਣਾਣਗੇ ਵੀ ਚਲੋ ਮੈਂ ਕਹਿੰਦਾ ਪਰਸਨਲ ਲਾਈਫ ਆ ਤੁਸੀਂ ਵੀ ਕਹੇ ਪਰਸਨਲ ਤੇ ਪਰਸਨਲ ਲਾਈਫ ਤੇ ਪਰਸਨਲ ਲਾਈਫ ਤੇ ਜੋ ਮਰਜੀ ਬੋ ਜੋ ਮਰਜੀ ਬਿਲਕੁਲ ਪਰ ਉਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਦਿਖਾਇਆ ਜਾਂਦਾ ਹਾਂ ਬਿਲਕੁਕੁਲ ਹੂੰ ਮਤਲਬ ਹੁਣ ਤਾਂ ਡਰ ਲੱਗਦਾ ਹਉਣ ਵਾਲੇ ਦਿਨਾਂ ਦੇ ਵਿੱਚ ਵੀ ਵੀ ਜਿਹੜੀ ਇੱਕ ਅੱਧੀ ਚੀਜ਼ ਨੂੰ ਛੱਡ ਦਿੰਦੇ ਆ ਸ਼ਾਇਦ ਉਹ ਵੀ ਨਿਆ ਗੁਲੇ ਹਣ ਗੋਰੇ ਨਾ ਬਣ ਲੈਣ ਕਿਤੇ ਠੀਕ ਹੈ ਨਾ ਵਿਆਹ ਤੁਹਾਡੇ ਨਿੱਜੀ ਪਲ ਤੁਹਾਡੀ ਨਿੱਜੀ ਜ਼ਿੰਦਗੀ ਹੈ ਠੀਕ ਹੈ ਤੁਹਾਡੇ ਆਪਸ ਵਿੱਚ ਬਤਾਈ ਹੋਏ ਇੱਕ ਮੂਮੈਂਟ ਆ ਤੁਸੀਂ ਹੋ ਵੀ ਲੋਕਾਂ ਨਾਲ ਸ਼ੇਅਰ ਕਰ ਰਹੇ ਹੋ ਹੈ ਨਾ ਔਰ ਅੱਛਾ ਫਿਰ ਤੁਹਾਡਾ ਇਹ ਵੀ ਨਹੀਂ ਪਤਾ ਵੀ ਇਹ ਵਿਆਹ ਤੁਹਾਡਾ ਹਲੇ ਚੱਲਣਾ ਕਿੰਨੇ ਦਿਨ ਹੈ ਅੱਜ ਕੱਲ ਇਹ ਬੜਾ ਅੱਜ ਕੱਲ ਇਹ ਵੀ ਹੈ ਬੜਾ ਹੈ ਨਾ ਮਤਲਬ ਪਹਿਲਾਂ ਅਸੀਂ ਦੇਖ ਰਹੇ ਹਾਂ ਕਿ ਵਿਆਹ ਹੋ ਰਿਹਾ ਉਹਦੇ ਬੜੇ ਸਾਰੇ ਫੰਕਸ਼ਨ ਬਲੌਗਸ ਦੇ ਵਿੱਚ ਹੁਣ ਆ ਜੇ ਹੁਣ ਸ਼ਾਪਿੰਗ ਤੱਕ ਵੀ ਦਿਖਾਉਂਦੇ ਆ ਉਹ ਹੈ ਨਾ ਆ ਵੀ ਹੋ ਗਿਆ ਜੀ ਬਹੁਤ ਸੋਹਣਾ ਚਾਹੁੰਦਾ ਇਦਾਂ ਦੀਆਂ ਚੀਜ਼ਾਂ ਵਿਆ ਹੋਇਆ ਫਿਰ ਮਹੀਨੇ ਕੇ ਬਾਅਦ 1.5 ਮਹੀਨੇ ਬਾਅਦ ਵੀ ਪਤਾ ਲੱਗਦਾ ਜੀ ਹੁਣ ਅਸੀਂ ਅਲੱਗ ਹੋ ਰਹੇ ਹਾਂ ਸਾਡੇ ਚ ਧੋਖਾ ਹੋ ਗਿਆ ਸੀ ਜਾਂ ਪਤਾ ਨਹੀਂ ਕੀ ਕੀ ਹੋ ਰੀਜ਼ਨ ਫਿਰ ਉਹਦਾ ਵਲੌਗ ਵੀ ਪਾਉਂਦਾ ਫਿਰ ਉਹਦਾ ਵਲੌਗ ਵੀ ਪਾਉਂਦਾ ਫਿਰ ਰੋ ਪਿੱਟ ਕੇ ਵੀ ਦੁਨੀਆ ਨੂੰ ਦਿਖਾਉਂਦੇ ਆ ਫਿਰ ਉਹ ਉਹ ਉਹਨੂੰ ਬਲੇਮ ਕਰਦਾ ਉਹਨੂੰ ਬਲੇਮ ਕਰਦਿਆ ਠੀਕ ਹੈ ਕੀ ਹੈ ਇਹ ਮਤਲਬ ਬਿੱਲ ਨਹੀਂ ਹੈ ਨਾ ਸੀ ਹਾਂ ਅਣਾ ਅੱਜ ਮੇਰੇ ਕੋਲੇ ਨਾ ਇੱਕ ਲੜਕਾ ਸਵੇਰੇ ਆਸ਼ਮ ਦੇਵ ਜਰਾ ਇਲੈਕਟ੍ਰਿਸਿਟੀ ਦਾ ਕੰਮ ਕਰਨ ਲਈ ਆਇਆ ਉਹ ਇੱਕ ਲੜਕੇ ਦੇ ਅਗੋਤਨ ਲੜਕੇ ਮੈਂ ਉਹਨਾਂ ਸਿਰਫ ਇੱਕੋ ਗੱਲ ਪੁੱਛੀ ਮੈਂ ਕਿ ਰਾਜੇ ਵੀ ਤੇਰੇ ਕੋਲ ਕੰਮ ਬਹੁਤ ਆ ਕਹਿੰਦਾ ਜੀ ਬਹੁਤ ਮੈਂ ਕਿ ਜਿਹੜਾ ਤਾਂ ਤੇਰੇ ਕੋਲ ਤਿੰਨ ਮੁੰਡੇ ਰੱਖੇ ਹੋਇਆ ਤੂੰ ਹੋਰ ਕਿੰਨੇ ਬੰਦੇ ਰੱਖ ਸਕਦਾ ਕਹਿੰਦਾ 7-8 ਆ ਮੈਂ ਰੱਖ ਸਕਦਾ ਮੈਂ ਕਿ ਜਿਹੜੇ ਲੋਕ ਦਹਾ ਹੀ ਪਾਉਂਦੇ ਆ ਪੰਜਾਬ ਚ ਕੰਮ ਨਹੀਂ ਹੈਗਾ ਜਾਂ ਜਿਹੜੇ ਆ ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਖਾਸ ਕਰਕੇ ਤੇ ਜੇ ਉਹਨਾਂ ਨੇ ਕਰਨਾ ਹੋਵੇ ਤਾਂ ਬਹੁਤ ਕੁਝ ਹੈ ਨਾ ਪਰ ਗੱਲ ਇਹ ਆ ਵੀ ਉਹ ਵਿਚਾਰੇ ਗਰਮੀ ਚ ਲੱਗੇ ਹੋਏ ਸੀ ਠੀਕ ਆ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦੇ ਆ ਮੈਂ ਜਿਆਦਾ ਦੂਰ ਨਹੀਂ ਜਾਂਦਾ ਮੈਂ ਲੁਧਿਆਣੇ ਤੋਂ ਆ ਮੈਂ ਬੜੀਆਂ ਫੈਕਟਰੀਜ਼ ਦੇ ਵਿਚਾਰਨਾ ਜੀ ਮੇਰੇ ਫਾਦਰ ਸਾਹਿਬ ਦੇ ਫੈਕਟਰੀ ਵੀ ਹੈ ਜੀ ਤੇ ਅ ਗੱਲ ਇਹ ਆ ਵੀ ਜਿਹੜੇ ਉਥੇ ਮਸ਼ੀਨਾਂ ਹੀ ਚਲਾਉਂਦੇ ਨਾ ਕਿਉਂਕਿ ਅੱਜ ਕੱਲ ਜੋ ਦੌਰ ਜਿਹੜਾ ਮਸ਼ੀਨਸ ਵੀ ਜਿਹੜੀਆਂ ਕੰਪਿਊਟਰਾਈਜ਼ਡ ਹੋ ਗਿਆ ਹੱਤਿਆਂ ਮਸ਼ੀਨਾਂ ਬਹੁਤ ਘਟ ਹੋ ਗਈਆਂ ਉਹ ਮਸ਼ੀਨਸ ਚਲਾਉਣ ਵਾਲੇ ਮਹੀਨੇ ਦਾ 35000 ਆਰਾਮਨਾ ਕੁਮਾਰ ਫਿਰ 35000 ਸਕਿੱਲੀਆਂ ਅੱਛਾ ਇੱਥੇ ਵੀ ਹੁਣ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੂੰਗੀ ਮਾਪੇ ਦੋਨਾਂ ਦਾ ਕਸੂਰ ਹੈ ਪਰ ਕੁਝ ਹੱਦ ਤੱਕ ਮਾਮਾ ਦਾ ਕਸੂਰ ਜ਼ਿਆਦਾ ਮੇਰੀ ਗੱਲ ਸ਼ਾਇਦ ਇਹ ਲੇਡੀ ਜਿਹੜੇ ਸਾਡੀ ਜਨਰੇਸ਼ਨ ਸੀ ਸੱਜਾ ਸਾਡੇ ਤੋਂ ਪਹਿਲਾਂ ਵਾਲੀ ਜਨਰੇਸ਼ਨ ਉੱਥੇ ਮੈਨੂੰ ਯਾਦ ਆ ਮੇਰੇ ਫਾਦਰ ਇੱਕ ਵਾਰੀ ਬਾਹਰ ਜਾਣ ਲੱਗੇ ਉਹ ਸ਼ਿਫਟ ਤੇ ਉਹਨਾਂ ਦੀ ਜੌਬ ਸੀ ਜਦੋਂ ਜਾਣ ਲੱਗੇ ਮੇਰੇ ਦਾਦੀ ਬਿਮਾਰ ਸਨਦੇ ਸੀ ਤੇ ਮੇਰੇ ਫਾਦਰ ਦੀਆਂ ਅੱਖਾਂ ਭਰਿਆ ਠੀਕ ਹੈ ਅਰੇ ਮੇਰੇ ਦਾਦੀ ਨੇ ਮੇਰੇ ਫਾਦਰ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ ਪੁੱਤ ਕਮਾਈਆਂ ਕਰਨ ਲਈ ਜਾਂਦੇ ਹੁੰਦੇ ਆ ਹੂੰ ਠੀਕ ਹੈ ਜਿਹੜੀਆਂ ਮਾਮਾ ਇੱਕ-ਇੱਕ ਭੇਜਦੀ ਉਹਨਾਂ ਦਾ ਪੁੱਤ ਹਾਰ ਨਹੀਂ ਬਣ ਸਕਦਾ ਠੀਕ ਹੈ ਜਿਨ੍ਹਾਂ ਨੇ ਲੜਾਈਆਂ ਲੜੀਆਂ ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ ਚ ਲੜੀਆਂ ਜਿਨ੍ਹਾਂ ਨੇ ਪਤਾ ਨਹੀਂ ਕਿਦਾਂ ਕਿਦਾਂ ਦਾ ਯੋਗਦਾਨ ਪਾਇਆ ਉਹਨਾਂ ਦੀਆਂ ਮਾਵਾਂ ਨੇ ਵੀ ਆਪਣੇ ਬੱਚਿਆਂ ਨੂੰ ਆਪਣੇ ਬੁੱਕਲ ਚ ਬਾਹਰ ਕਿੱਢਿਆ ਉਹਨਾਂ ਨੇ ਇਹ ਨਹੀਂ ਕਿਹਾ ਵੀ ਮੈਨੂੰ ਲਕੋਲ ਆ ਉਹਨਾਂ ਦਾ ਹੌਸਲਾ ਸੀ ਨਾ ਹੂੰ ਠੀਕ ਹੈ ਬੱਚਿਆਂ ਨੂੰ ਤਾਂ ਪਿਆਰੋ ਵੀ ਕਰਦੀਆਂ ਸੀ ਉਹਨਾਂ ਨੇ ਕਿਹੜਾ ਸੁੱਟੇ ਹੋਏ ਸੀ ਔਰ ਇਹਦਾ ਦੂਸਰਾ ਪੱਖ ਤੁਹਾਨੂੰ ਦੱਸ ਰਹੀ ਹਾਂ ਵੀ ਮੇਰੇ ਫਾਦਰ ਘਰੋਂ ਜਾਂਦੇ ਆ ਸ਼ਾਮ ਨੂੰ ਔਰ ਉਸੇ ਰਾਤ ਮੇਰੇ ਦਾਦੀ ਹੌਕਾ ਲੈ ਕੇ ਪੂਰੇ ਹੋ ਜਾਂਦੇ ਠੀਕ ਹੈ ਪਰ ਮੇਰੇ ਫਾਦਰ ਨੂੰ ਜਦੋਂ ਉਹ ਸ਼ਿਪ ਜਾ ਕੇ ਆਪਣੇ ਟਿਕਾਣੇ ਤੇ ਲੱਗਦਾ ਉਦੋਂ ਪਤਾ ਲੱਗਦਾ ਵੀ ਮੇਰੀ ਮਾਂ ਉਸੇ ਰਾਤ ਪੂਰੀ ਹੋ ਗਈ ਸੀ ਠੀਕ ਹੈ ਪਰ ਉਹਨਾਂ ਦੀ ਕਮਾਈਆਂ 'ਚ ਬਹੁਤ ਬਰਕਤਾਂ ਸੀ ਹੂੰ ਬਿਲਕੁਲ ਠੀਕ ਹੈ ਮੈਂ ਹੁਣ ਮਾਮਾ ਦੀ ਗੱਲ ਉਹ ਹੀ ਕਰੀ ਅੱਗੋਂ ਸਾਨੂੰ ਵੀ ਬਰਸ ਵਿੱਚ ਉਹ ਹੀ ਮਿਲੇ ਹਾਲਾਂਕਿ ਸਾਡੀ ਜ਼ਿੰਦਗੀ ਬਹੁਤ ਸੌਖੀ ਸੀ ਹੂੰ ਠੀਕ ਹੈ ਮਤਲਬ ਕਿਸੇ ਪੱਖ ਕੇ ਦਿੱਕਕੋ ਕਮੀ ਨਹੀਂ ਸੀ ਪਰ ਮਾਂ ਨੇ ਕਦੇ ਵੀ ਇੰਨਾ ਨਹੀਂ ਸੀ ਕਿਹਾ ਬਈ ਚੰਮ ਨਾਲ ਪਿਆਰ ਗੱਲ ਉਸੇ ਵੀ ਕੰਮ ਨਾਲ ਪਿਆਰ ਚੰਮ ਨਾਲ ਚੰਮ ਨਾਲ ਹੀ ਪਿਆਰ ਠੀਕ ਹੈ ਮਤਲਬ ਹਾਲਾਂਕਿ ਮਤਲਬ ਸਾਰੀਆਂ ਸੁਖ ਸੁਹਲ ਤਾਂ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਕਿਹਾ ਨਹੀਂ ਬਟਾ ਕਰਮ ਕਰਨਾ ਪੈਣਾ ਠੀਕ ਹੈ ਔਰ ਇਹ ਨਾ ਹੋਣਾ ਮੇਰੇ ਬ੍ਰਦਰ ਇੰਗਲੈਂਡ ਚ ਉਹ ਜਦੋਂ ਅਸੀਂ ਇਕੱਠੇ ਬੈਠਦੇ ਹਾਂ ਤਾਂ ਉਦੋਂ ਮੇਰੇ ਮਦਰ ਨੂੰ ਮਤਲਬ ਫਾਦਰ ਸਾਹਿਬ ਤਾਂ ਨਹੀਂ ਹੈਗੇ ਉਹ ਮੇਰੇ ਮਦਰ ਨੂੰ ਇਹ ਗੱਲ ਕਹਿੰਦੇ ਮਮੀ ਇਸ ਕੱਲੋਂ ਅਸੀਂ ਤੁਹਾਡੇ ਬਹੁਤ ਜ਼ਿਆਦਾ ਥੈਂਕਫੁਲ ਹਾਂ ਬੇ ਤੂੰ ਸੇ ਸਾਨੂੰ ਨਾ ਬਹੁਤ ਸੌਫਟ ਜਿਹਾ ਨਹੀਂ ਬਣਾਇਆ ਠੀਕ ਹੈ ਤੁਸੀਂ ਸਾਨੂੰ ਲੜਨਾ ਸਿਖਾਇਆ ਮਿਹਨਤ ਕਰਨੀ ਸਿਖਾਈ ਤਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਨਹੀਂ ਆ ਲੱਗਿਆ ਵੀ ਆਹ ਕੰਮ ਬਹੁਤ ਵੱਡਾ ਹੂੰ ਠੀਕ ਹੈ ਅੱਜ ਕੱਲ੍ਹ ਨਹੀਂ ਮਾਂ ਮੈਂ ਨਹੀਂ ਮੇਰੇ ਬੇਟਾ ਨੇ ਨਹੀਂ ਕਦੇ ਇਦਾਂ ਕੀਤਾ ਮੇਰੀ ਬੇਟੀ ਨੇ ਨਹੀਂ ਕਦੇ ਇਦਾਂ ਕੀਤਾ ਮਿੱਟੀ ਚ ਨਹੀਂ ਖੇਡਿਆ ਕੀਤਾ ਬਈ ਠੀਕ ਹੈ ਜਾਂ ਤਾਂ ਫਿਰ ਕਿਸੇ ਰਾਜੇ ਦੇ ਦਿੱਕਰ ਹੈ ਜੰਮੇ ਆ ਰਾਜਕੁਮਾਰ ਜਾਂ ਤਾਂ ਜ਼ਿੰਦਗੀ ਨਾਲ ਬਾਹੀ ਨਾ ਪਾਓ ਠੀਕ ਹੈ ਤੇ ਫਿਰ ਉਹ ਜਦੋਂ ਤੁਸੀਂ ਹੁਣ ਉਹਨਾਂ ਨੂੰ ਇਦਾਂ ਦੇ ਲਾੜਾ ਲੜਾਓ ਇਹ ਕਿਹੜਾ ਪਿਆਰ ਹੈ ਹੂੰ ਠੀਕ ਹੈ ਜਿਹੜੇ ਫੌਜ ਚ ਜਾਂਦੇ ਉਹਨਾਂ ਦੀਆਂ ਮਾਮਾ ਵੀ ਹੈ ਹੂੰ ਠੀਕ ਹੈ ਜਿਨ੍ਹਾਂ ਦੀਆਂ ਲਾਸ਼ਾਂ ਕਫਨ ਚ ਲਵੇਟ ਕੇ ਆ ਜਾਂਦੀਆਂ ਆ ਠੀਕ ਹੈ ਉਹ ਵੀ ਤਾਂ ਮਾਮਾ ਹੀ ਹੈ ਨਾ ਉਹਨਾਂ ਦੀਆਂ ਵੀ ਪਤਨੀ ਹੈ ਹੀ ਆ ਉਹਨਾਂ ਦੇ ਵੀ ਛੋਟੇ ਛੋਟੇ ਬੱਚੇ ਆ